ਜਿਹੜਾ ਮੇਰਾ ਨਾਮ ਤਾਜ ਅਲੀ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਸਿਉੜੇ ਦੇ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿਣਾ ਚਾਹੁੰਦਾ ਜੀ, ਜਿਹੜਾ ਕੰਮ ਪੁਲਿਸ ਕਰ ਰਹੀ ਆ, ਇਹ ਸਹੀ ਕਰ ਰਹੀ ਆ। ਸਾਨੂੰ ਇਹਦੇ ਵਾਸਤੇ ਬਹੁਤ ਫਾਇਦਾ ਹੈ। ਇਹ ਹਰ ਰੋਜ਼ ਹੋਣਾ ਚਾਹੀਦਾ।
ਜਿਵੇਂ ਲੋਕ ਤਲਾਸ਼ੀ ਲੈ ਰਹੀ ਹੈ, ਲੋਕਾਂ ਨੂੰ ਕੋਈ ਦਿੱਕਤ ਤਾਂ ਨਹੀਂ ਆ ਰਹੀ?
ਕੋਈ ਦਿੱਕਤ ਨਹੀਂ ਜੀ। ਹੁਣ ਸਾਡੀ ਕਰੀ ਆ, ਸਾਨੂੰ ਕੋਈ ਦਿੱਕਤ ਨਹੀਂ ਹੈਗੀ। ਅਸੀਂ ਕਹਿੰਦੇ ਹਾਂ ਸਾਡੀ ਤਲਾਸ਼ੀ ਹਰ ਰੋਜ਼ ਕਰੋ।
ਹੂੰ ਹੂੰ
ਜਿੱਥੇ ਵੀ ਤੁਹਾਨੂੰ ਲੱਗਦਾ, ਸਾਡੀ ਤਲਾਸ਼ੀ ਹਰ ਰੋਜ਼ ਹੋਣੀ ਚਾਹੀਦੀ ਹੈ। ਬੇਸ਼ੱਕ ਕਰੀ ਚੱਲੋ, ਸਾਨੂੰ ਕੋਈ ਚੱਕਰ ਨਹੀਂ ਹੈਗਾ। ਅਸੀਂ ਖੁਸ਼ ਹਾਂ ਇਸ ਕੰਮ ਤੇ।
ਵੀ ਜੇਕਰ ਤਲਾਸ਼ੀ ਹੁੰਦੀ ਹੈ, ਤੁਹਾਨੂੰ ਲੱਗਦਾ ਵੀ ਪੰਜਾਬ ਨਸ਼ਾ ਮੁਕਤ ਹੋਊਗਾ ਫਿਰ, ਜੇ ਪੁਲਿਸ ਕੰਮ ਇਸੇ ਤਰ੍ਹਾਂ ਕਰੂਗੀ?
ਜੇ ਤਾਂ ਇਸੇ ਲੋਟ ਹੋਊ ਜੀ, ਫਿਰ ਤਾਂ ਛੇਤੀ ਹੀ ਹੋ ਜਾਊਗਾ। ਜੇ ਇੱਕ ਦਿਨ ਛੱਡ ਕੇ 9 ਦਿਨ ਆਏ ਨਾ, ਫਿਰ ਹੋਰ ਵਧੂਗਾ।
ਜਿਵੇਂ ਪੁਲਿਸ ਦਾ ਕੰਮ ਹੈ ਜੀ, ਤੁਸੀਂ ਸ਼ਲਾਘਾ ਕਰਦੇ ਹੋ ਫਿਰ?
ਹਾਂ ਜੀ।
ਮੇਰਾ ਨਾਮ ਹੈ ਜੀ ਸਰਦਾਰ ਅਲੀ, ਸਰਦਾਰ ਅਲੀ, ਸਰਦਾਰ ਅਲੀ।
ਕਿੱਥੇ ਦੇ ਰਹਿਣ ਵਾਲੇ ਹੋ?
ਸਿਉੜੇ ਦੇ ਜੀ।
ਹਾਂ, ਕੀ ਕਹਿਣਾ ਚਾਹੁੰਦੇ ਹੋ ਅਲੀ ਸਾਹਿਬ?
ਅਸੀਂ ਕਹਿੰਦੇ ਹਾਂ ਜਿਵੇਂ ਪੁਲਿਸ ਆਪਣੇ ਆਪਣੇ ਅੱਜ ਆਈ ਆ, ਇੱਕੋ ਹਰ ਰੋਜ਼ ਆਵੇ। ਸਾਨੂੰ ਅਸੀਂ ਖੁਸ਼ ਹਾਂ ਇਹ ਗੱਲ ਤੇ, ਸਹਿਮਤ ਹਾਂ। ਅਸੀਂ ਆਪ ਵੀ ਉਹਨਾਂ ਦਾ ਸਾਥ ਦੇਵਾਂਗੇ। ਕੋਈ ਸਾਡਾ ਬੱਚਾ ਗਲਤ ਰਾਹ ਜਾਊਗਾ, ਅਸੀਂ ਆਪ ਵੀ ਉਹਨੂੰ ਜਾਵਾਂਗੇ ਵੀ ਸਾਨੂੰ ਸੁਧਾਰੋ।
ਪਰੇਸ਼ਾਨੀ ਤਾਂ ਨਹੀਂ ਹੁੰਦੀ ਜੀ ਇੱਕਣ?
ਨਹੀਂ ਜੀ, ਕੋਈ ਪਰੇਸ਼ਾਨੀ ਨਹੀਂ ਹੁੰਦੀ ਜੀ।
ਤੇ ਜਿਵੇਂ ਤੁਸੀਂ ਜ਼ਿਕਰ ਕੀਤਾ ਵੀ ਰੋਜ਼ ਆਉਣ, ਰੋਜ਼ ਆਉਣ ਤੋਂ ਭਾਵ ਕੀ ਆ, ਇਹਦਾ ਮਤਲਬ ਕੀ ਆ?
ਹਾਂਜੀ। ਮਤਲਬ ਇਹ ਡਰ ਰਹੂਗਾ ਬੱਚਿਆਂ ਨੂੰ।
ਅੱਛਾ, ਕੀ ਲੱਗਦਾ ਤੁਹਾਨੂੰ ਵੀ ਜਿਹੜੇ ਬੱਚੇ ਨੇ ਪੰਜਾਬ ਦੇ, ਉਹ ਵੱਡੀ ਗਿਣਤੀ ਦੇ ਵਿੱਚ ਜਿਹੜੇ ਗਲਤ ਰਸਤੇ ਪਏ ਹੋਏ ਨੇ?
ਹਾਂਜੀ, ਪਏ ਹੋਏ ਨੇ।
ਉਹ ਫਿਰ ਕਿਵੇਂ, ਤੁਹਾਡੇ ਕੀ ਲੱਗਦਾ ਵੀ ਕਿਵੇਂ ਠੀਕ ਹੋ ਸਕਦਾ ਇਹ? ਪੁਲਿਸ ਕਹਿ ਰਹੀ ਆ, ਪੁਲਿਸ ਕਹਿ ਰਹੀ ਆ ਵੀ ਲੋਕਾਂ ਦਾ ਸਹਿਯੋਗ ਵੀ ਜ਼ਰੂਰੀ ਆ, ਤੁਸੀਂ ਕੀ ਕਹੋਗੇ ਇਹਦੇ ਬਾਰੇ?
ਐਵੇਂ ਠੀਕ ਹੋਊਗਾ ਜੀ। ਅਸੀਂ ਸਹਿਯੋਗ ਦੇਵਾਂਗੇ ਜੀ, ਸਹਿਯੋਗ।
ਹਾਂਜੀ।
ਅਸੀਂ ਦੇਵਾਂਗੇ ਸਹਿਯੋਗ ਜੀ ਪੁਲਿਸ ਨੂੰ।
ਅੱਛਾ, ਪੁਲਿਸ ਨੂੰ ਸਹਿਯੋਗ ਦਿਓਗੇ?
ਦੇਵਾਂਗੇ ਜੀ।
ਠੀਕ ਹੈ ਜੀ।
ਮਾਨਯੋਗ ਐਸਐਸਪੀ ਸਾਹਿਬ ਖੰਨਾ ਦੇ ਦਿਸ਼ਾ ਨਿਰਦੇਸ਼ਾਂ ਅਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਦਿਸ਼ਾ ਨਿਰਦੇਸ਼ਾਂ ਅਨੁਸਾਰ ਥਾਣਾ ਮਲੌਦ ਦੇ ਏਰੀਏ ਵਿੱਚ ਤੇ ਸਬ ਡਿਵੀਜ਼ਨ ਪਾਇਲ ਦੇ ਏਰੀਏ 'ਚ ਸਰਚ ਆਪਰੇਸ਼ਨ ਕੀਤਾ ਗਿਆ ਜੀ। ਤੇ ਜਿਹੜੇ ਵੀ ਕੋਈ ਨਸ਼ਾ, ਜਿਨ੍ਹਾਂ ਬੰਦਿਆਂ ਬਾਰੇ ਨਸ਼ੇ ਦੀ ਕੋਈ ਇਨਫੋਰਮੇਸ਼ਨ ਆ, ਉਹਨਾਂ ਦੇ ਘਰਾਂ ਦੀ ਚੈਕਿੰਗ ਕੀਤੀ ਗਈ ਆ। ਤੇ ਇਹ ਬੜੀ ਬਰੀਕੀ ਨਾਲ ਕਾਫੀ ਫੋਰਸ ਲੈ ਕੇ ਬੜੀ ਬਰੀਕੀ ਨਾਲ ਚੈਕਿੰਗ ਕੀਤੀ ਗਈ ਆ, ਤੇ ਤਾਂ ਜੋ ਜਿਹੜਾ ਪੰਜਾਬ ਵਿੱਚ ਨਸ਼ੇ ਦਾ ਖਾਤਮਾ ਕੀਤਾ ਜਾ ਸਕੇ। ਪਰ ਫਿਰ ਵੀ ਨਸ਼ੇ ਦਾ ਖਾਤਮਾ ਲੋਕਾਂ ਦੇ ਸਹਿਯੋਗ ਨਾਲ ਹੋ ਸਕਦਾ ਤੇ ਲੋਕਾਂ ਦਾ ਸਹਿਯੋਗ ਅਸੀਂ ਹਰ ਵੇਲੇ ਮੰਗਦੇ ਹਾਂ। ਤੇ ਜੇ ਕੋਈ ਪਬਲਿਕ ਨੂੰ ਅਪੀਲ ਕਰਦਾ ਕਿ ਜੇ ਕਿਸੇ ਨੂੰ ਕੋਈ ਇਨਫੋਰਮੇਸ਼ਨ ਮਿਲਦੀ ਆ ਨਸ਼ੇ ਦੇ ਵੇਚਣ ਬਾਰੇ, ਤਾਂ ਥਾਣਾ ਮਲੌਦ ਵਿਖੇ ਮੈਨੂੰ ਸਿੱਧੀ ਇਨਫੋਰਮੇਸ਼ਨ ਦੇਣ। ਅਸੀਂ ਕਿਸੇ ਦਾ ਨਾਂ ਨਹੀਂ ਲਵਾਂਗੇ ਤੇ ਅਸੀਂ ਜਿਹੜਾ ਚਾਹੁੰਦੇ ਆ ਵੀ ਆਪਣੇ ਇਲਾਕੇ ਦੇ ਏਰੀਏ ਦੇ ਵਿੱਚੋਂ ਸਾਰਾ ਨਸ਼ਾ ਜਿਹੜਾ ਖਤਮ ਕਰ ਸਕੀਏ। ਪਬਲਿਕ ਤੋਂ ਵੱਧ ਤੋਂ ਵੱਧ ਸਹਿਯੋਗ ਮੰਗਦੇ ਹਾਂ ਜੀ।
ਖੰਨਾ ਦੇ ਨਿਰਦੇਸ਼ ਅਨੁਸਾਰ ਅੱਜ ਪੂਰੇ ਖੰਨਾ ਜ਼ਿਲ੍ਹੇ ਵਿੱਚ ਔਰ ਪਾਇਲ ਸਬ ਡਿਵੀਜ਼ਨ, ਸਪੈਸ਼ਲ ਪਾਇਲ ਸਬ ਡਿਵੀਜ਼ਨ ਵਿੱਚ ਇੱਕ ਖਾਸ ਆਪਰੇਸ਼ਨ ਚਲਾਇਆ ਗਿਆ ਹੈ, ਜਿੱਥੇ ਅਸੀਂ ਔਨ ਬੇਸਡ ਆਫ ਇਨਫੋਰਮੇਸ਼ਨ ਅਸੀਂ ਰੇਡ ਕੀਤੀ ਹੈ ਕਿ ਸਾਨੂੰ ਉੱਥੇ ਰਿਕਵਰੀ ਹੋ ਜਾਏ ਰਿਗਾਰਡਿੰਗ ਐਨਡੀਪੀਐਸ ਡਰੱਗਸ ਜੀ।
ਸਰ, ਕਿੰਨੇ ਪਿੰਡਾਂ ਦੇ ਵਿੱਚ ਕੀਤਾ ਗਿਆ ਜੀ?
ਇਹ ਪੂਰੇ ਜ਼ਿਲ੍ਹੇ 'ਚ ਚਲਾਇਆ ਜਾ ਰਿਹਾ ਹੈ। ਅਸੀਂ ਪਾਇਲ ਸਬ ਡਿਵੀਜ਼ਨ 'ਚ ਅਸੀਂ 5 ਤੋਂ 6 ਬੰਦੇ ਤੇ ਰੇਡ ਕਰ ਰਹੇ ਹਾਂ ਜੀ।
ਠੀਕ ਹੈ ਜੀ। ਤੇ ਕੋਈ ਰਿਕਵਰੀ ਹੋਈ ਹੈ ਜੀ?
ਉਹ ਹਜੇ ਅਸੀਂ ਕਾਸੋ ਆਪਰੇਸ਼ਨ ਅੰਡਰਵੇ ਹੈ, ਜਿਵੇਂ ਕੋਈ ਰਿਕਵਰੀ ਹੋਏਗੀ ਅਸੀਂ ਤੁਹਾਨੂੰ ਬਾਅਦ 'ਚ ਇੰਟੀਮੇਟ ਕਰ ਦਾਂਗੇ ਜੀ।
ਸਰ, ਜਿੱਦਾਂ ਤਲਾਸ਼ੀ ਲਈ ਗਈ ਆ ਤਾਂ ਕਿਹੜੇ ਲੋਕਾਂ ਦੀ ਖਾਸ ਕਰ ਤਲਾਸ਼ੀ ਲਈ ਗਈ ਆ?
ਇਹ ਦੇਖੋ ਜੀ, ਜਿਹੜੀ ਸਾਨੂੰ ਮਤਲਬ ਇਨਫੋਰਮੇਸ਼ਨ ਆਉਂਦੀ ਹੈ, ਸਾਡੇ ਜਿਹੜੇ ਕੋਈ ਪਿੰਡ ਦੇ ਲੋਕ ਹੁੰਦੇ, ਕੋਈ ਸਾਡੇ ਆਪਣੇ ਸੋਰਸਸ ਹੁੰਦੇ ਨੇ ਜੋ ਸਾਨੂੰ ਦੱਸਦੇ ਨੇ ਕਿ ਸਰ, ਇਹ ਸ਼ਾਇਦ ਨਸ਼ੇ ਦੇ ਵਪਾਰ 'ਚ ਹੋ ਸਕਦੇ ਨੇ, ਤਾਂ ਅਸੀਂ ਉਹ ਬੰਦੇ ਦੀ ਖਾਸ ਤਲਾਸ਼ ਲਿੱਤੀ ਗਈ ਹੈ ਜੀ।
ਬਾਕੀ ਲੋਕਾਂ ਦਾ ਸਹਿਯੋਗ ਤੁਸੀਂ ਕੀ ਮੰਨਦੇ ਹੋ ਵੀ ਕਿੰਨਾ ਕੁ ਜ਼ਰੂਰੀ ਆ ਪੰਜਾਬ 'ਚ ਨਸ਼ੇ ਦੀ ਖਾਤਮੇ ਦੇ ਲਈ?
ਨਹੀਂ, ਦੇਖੋ ਜੀ, ਸਾਨੂੰ ਇਹ ਲੱਗਦਾ ਕਿ ਜਿਹੜੀ ਸਾਨੂੰ ਇਨਫੋਰਮੇਸ਼ਨ ਹੈ ਉਹ ਸਾਨੂੰ ਲੋਕਾਂ ਤੋਂ ਹੀ ਆਣੀ ਹੈ। ਉਸ ਤੋਂ ਬਾਅਦ ਜਿਹੜੇ ਲੋਕਾਂ ਨੂੰ ਲੱਗਦਾ ਹੈ ਕਿ ਉਹ ਉਹਨਾਂ ਦੇ ਬੇਟੇ, ਉਹਨਾਂ ਦੇ ਕੋਈ ਪਰਿਵਾਰ 'ਚ ਨਸ਼ਾ ਕਰਦਾ ਹੈ, ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ 'ਚ ਲਾਉਣ। ਤੇ ਅਗਰ ਆਪਾਂ ਪੰਜਾਬ 'ਚੋਂ ਨਸ਼ਾ ਖਤਮ ਕਰਨਾ ਹੈ, ਲੋਕਾਂ ਦੀ ਸਹਾਇਤਾ ਤੋਂ ਬਿਨਾਂ ਕਦੀ ਪੋਸੀਬਲ ਹੈਗਾ ਹੀ ਨਹੀਂ ਹੈ ਜੀ। ਸਾਨੂੰ ਸਭ ਨੂੰ ਅਪੀਲ ਹੈ ਕਿ ਅਗਰ ਪੰਜਾਬ 'ਚੋਂ ਨਸ਼ਾ ਖਤਮ ਕਰਨਾ ਹੈ ਤਾਂ ਫਿਰ ਤੁਸੀਂ ਅੱਗੇ ਆਓ, ਪੁਲਿਸ ਦੀ ਮਦਦ ਕਰੋ, ਪੁਲਿਸ ਹਮੇਸ਼ਾ ਤੁਹਾਡੇ ਨਾਲ ਹੈ। ਅਗਰ ਤੁਹਾਨੂੰ ਲੱਗਦਾ ਕੋਈ ਨਸ਼ਾ ਵੇਚਦਾ ਹੈ, ਸਾਨੂੰ ਤੁਸੀਂ ਇਨਫੋਰਮੇਸ਼ਨ ਦਿਓ ਅਤੇ ਅਸੀਂ ਇਨਸ਼ੋਰ ਕਰਾਂਗੇ ਜਿਹੜੀ ਤੁਹਾਡੀ ਆਇਡੈਂਟੀਟੀ ਹੈ ਉਹ ਸੀਕ੍ਰੇਟ ਰਹੂਗੀ ਅਤੇ ਉਹ ਬੰਦੇ ਜਲਦੀ ਜਲਦੀ ਐਕਸ਼ਨ ਹੋਏਗਾ ਜੀ।